ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ Dr Harman Zira. ਦੋਸਤੋ, ਸੈਰ ਕਰਨ ਦੇ ਵੈਸੇ ਤਾਂ ਤੁਸੀਂ ਫਾਇਦੇ ਜਾਣਦੇ ਹੋਵੋਗੇ ਵੀ ਸੈਰ ਕਰਨ ਨਾਲ ਰੋਜ਼ਾਨਾ ਜੇ ਅਸੀਂ ਸੈਰ ਕਰਦੇ ਹਾਂ, ਸਾਡਾ ਬਲੱਡ ਪ੍ਰੈਸ਼ਰ ਹੇਠ ਆਉਂਦਾ ਏ। ਇਹਦੇ ਨਾਲ ਸਾਡਾ ਜਿਹੜਾ ਦਿਲ ਆ, ਹਾਰਟ ਆ, ਉਹ ਮਜ਼ਬੂਤ ਹੁੰਦਾ ਏ। ਦਿਲ ਦੀਆਂ ਬਿਮਾਰੀਆਂ ਹੋਣ ਦਾ ਜਿਹੜਾ ਖਤਰਾ ਉਹ ਘੱਟ ਹੋ ਜਾਂਦਾ ਤੇ ਸਾਡਾ ਬੀਪੀ ਵੀ ਹੇਠਾਂ ਆਉਂਦਾ ਏ ਤੇ ਸਾਡਾ ਭਾਰ ਵੀ ਘਟਦਾ। ਪਰ ਅੱਜ ਸੈਰ ਕਰਨ ਦੇ ਕੁਝ ਅਜਿਹੇ ਫਾਇਦਿਆਂ ਬਾਰੇ ਜਾਣਾਂਗੇ ਜਿਨ੍ਹਾਂ ਬਾਰੇ ਤੁਹਾਨੂੰ ਬਿਲਕੁਲ ਨਹੀਂ ਪਤਾ ਹੋਊਗਾ। ਸੋ ਜਿਹੜੀਆਂ ਨਵੀਆਂ ਖੋਜਾਂ ਕੀ ਕਹਿੰਦੀਆਂ ਏ ਵੀ ਸੈਰ ਕਰਨ ਦੇ ਹੋਰ ਜਿਹੜੇ ਅਨੋਖੇ ਹੈਰਾਨ ਕਰਨ ਵਾਲੇ ਲਾਭ, ਅੱਜ ਅਸੀਂ ਉਹਨਾਂ ਬਾਰੇ ਜਾਣਾਂਗੇ। ਸੋ ਸੈਰ ਕਰਕੇ ਹਟਿਆ ਸੀਗਾ, ਆ ਸਾਹਮਣੇ ਪਾਰਕ ਆ, ਇੱਥੇ ਸੈਰ ਕਰਕੇ ਹਟਿਆ ਸੀ। ਸੋ ਮੈਂ ਸੋਚਿਆ ਵੀ ਤੁਹਾਨੂੰ ਸੈਰ ਦੇ ਅੱਜ ਫਾਇਦਿਆਂ ਬਾਰੇ ਹੀ ਦੱਸਿਆ ਜਾਵੇ। ਸੋ ਸਾਰੇ ਭਰਾ ਜੁੜ ਜਾਓ ਇੱਕ ਵਾਰੀ ਤੇ ਆਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਸਾਰੇ ਭੈਣ ਭਰਾਵਾਂ ਤੱਕ ਜਿਹੜੇ ਮੈਂ ਤੁਹਾਨੂੰ ਫਾਇਦੇ ਦੱਸਣ ਜਾ ਰਿਹਾ ਅੱਜ ਸੈਰ ਕਰਨ ਦੇ, ਉਹ ਪਹੁੰਚ ਜਾਣ। ਤੇ ਅੱਜ ਕਈ ਥਾਵਾਂ ਤੇ ਬਾਰਿਸ਼ ਵੀ ਹੋਈ ਆ, ਸੋ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਹੜੇ-ਕਿਹੜੇ ਇਲਾਕਿਆਂ 'ਚ ਮੀਂਹ ਪਿਆ, ਕਈ ਥਾਵਾਂ ਤੇ ਗੜੇ ਵੀ ਪਏ ਆ। ਸੋ ਆਜੋ ਵਾਪਸ ਆਉਂਦੇ ਹਾਂ ਆਪਣੇ ਮੁੱਦੇ ਤੇ, ਸੈਰ ਕਰਨ ਦੇ ਫਾਇਦਿਆਂ ਬਾਰੇ ਚਰਚਾ। ਸੋ ਦੋਸਤੋ, ਸੈਰ ਕਰਨ ਦਾ ਸਭ ਤੋਂ ਜਿਹੜਾ ਹੈਰਾਨ ਕਰਨ ਵਾਲਾ ਪਹਿਲਾ ਫਾਇਦਾ ਏ, ਉਹ ਇਹ ਆ ਵੀ ਜੇ ਅਸੀਂ ਸੈਰ ਕਰਦੇ ਹਾਂ ਰੋਜ਼ਾਨਾ ਘੱਟੋ ਘੱਟ 1 ਘੰਟਾ, ਤਾਂ ਇਹਦੇ ਨਾਲ ਸਾਡੇ ਮੋਟਾਪਾ ਪੈਦਾ ਕਰਨ ਵਾਲੇ ਜਿਹੜੇ ਜੀਨਸ ਆ, ਜਿਹੜੇ ਜੀਨਸ ਸਾਡੇ ਮੋਟਾਪਾ ਪੈਦਾ ਕਰਦੇ ਆ, ਉਹਨਾਂ ਦੀ ਪਾਵਰ ਘੱਟ ਹੋ ਜਾਂਦੀ ਆ। ਮੈਂ ਤੁਹਾਨੂੰ ਸਰਲ ਭਾਸ਼ਾ 'ਚ ਹੀ ਦੱਸ ਦਿੰਦਾ, ਉਹਨਾਂ ਦੀ ਤਾਕਤ ਘਟਦੀ ਆ। ਸੋ ਹਾਰਵਰਡ ਯੂਨੀਵਰਸਿਟੀ 'ਚ ਇੱਕ ਖੋਜ ਹੋਈ ਆ ਹਾਲ ਹੀ ਵਿੱਚ। ਉਹਨਾਂ ਨੇ ਘੱਟੋ ਘੱਟ 12,000 ਲੋਕਾਂ ਤੇ ਜਿਹੜੀ ਖੋਜ ਕੀਤੀ, ਸਰਵੇ ਕੀਤਾ, ਸਰਵੇਖਣ ਕੀਤਾ, ਜਿਹਦੇ 'ਚ ਉਹਨਾਂ ਨੇ ਇਹਨਾਂ ਜੀਨਸ ਨੂੰ ਅਬਜ਼ਰਵ ਕੀਤਾ, 12,000 ਲੋਕਾਂ ਦੇ ਜੀਨਸ ਨੂੰ ਅਬਜ਼ਰਵ ਕੀਤਾ ਉਹਨਾਂ ਨੇ, ਜਿਹਦੇ ਵਿੱਚ ਉਹਨਾਂ ਨੂੰ ਪਤਾ ਲੱਗਾ ਕਿ ਜਿਹੜੇ ਲੋਕ ਰੋਜ਼ਾਨਾ ਘੱਟੋ ਘੱਟ 1 ਘੰਟਾ ਰੋਜ਼ ਸੈਰ ਕਰਦੇ ਆ, ਬ੍ਰਿਸਕ walk ਕਰਦੇ, ਭਾਵ ਤੇਜ਼ ਤੁਰਦੇ ਆ। ਬ੍ਰਿਸਕ walk ਨੂੰ ਕਹਿੰਦੇ ਤੇਜ਼ ਤੁਰਨਾ, ਕਿਉਂਕਿ ਸਲੋਲੀ ਤਾਂ ਬੜੇ ਲੋਕ ਤੁਰਦੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਅਸੀਂ ਫਾਸਟ ਤੁਰਦੇ ਆ, ਜਿਹਦੇ ਨਾਲ ਸਾਨੂੰ ਥੋੜ੍ਹਾ ਥੋੜ੍ਹਾ ਪਸੀਨਾ ਵੀ ਆਉਂਦਾ, ਹਾਰਟ ਰੇਟ ਵੀ ਵੱਧਦਾ, ਉਹਨੂੰ ਬ੍ਰਿਸਕ walk ਅਸੀਂ ਕਹਿ ਦਿੰਦੇ ਆ। ਸੋ ਇਹ ਸਾਰੇ ਫਾਇਦੇ ਬ੍ਰਿਸਕ walk ਨਾਲ ਹੁੰਦੇ ਆ। ਤਾਂ ਉਦੋਂ ਸਾਡੇ ਜਿਹੜੇ ਭਾਰ, ਜਿੰਨਾ 12,000 ਲੋਕਾਂ ਦੇ ਜਿਹੜੀ ਖੋਜ ਕੀਤੀ, ਵੇਖਿਆ ਗਿਆ ਵੀ ਉਹਨਾਂ ਨੇ ਜੇ 1 ਘੰਟਾ ਰੋਜ਼ ਬ੍ਰਿਸਕ walk ਕੀਤੀ ਆ, ਉਹਨਾਂ ਦੇ ਭਾਰ ਵਧਾਉਣ ਵਾਲੇ ਜਿਹੜੇ ਜੀਨਸ ਸੀ, ਉਹਨਾਂ ਦਾ ਅਸਰ ਘੱਟੋ ਘੱਟ 50% ਘੱਟ ਹੋਇਆ।
ਦੋਸਤੋ, ਤੁਸੀਂ ਵੇਖਿਆ ਹੋਣਾ ਬੜੇ ਲੋਕ ਜਿਹੜੇ ਕਹਿ ਲਓ ਵੀ ਖਾਣ ਪੀਣ ਦੀਆਂ ਚੀਜ਼ਾਂ ਤੇ ਵੀ ਧਿਆਨ ਦਿੰਦੇ ਆ, ਹੋਰ ਐਕਸਰਸਾਈਜ਼ ਵੀ ਬਹੁਤ ਕਰਦੇ ਆ, ਪਰ ਫਿਰ ਵੀ ਉਹਨਾਂ ਦਾ ਜਿਹੜਾ ਮੋਟਾਪਾ ਉਹ ਨਹੀਂ ਘਟਦਾ। ਉਹਦੇ ਪਿੱਛੇ ਇਹੀ ਸਾਇੰਸ ਆ, ਇਹੀ ਕਾਰਨ ਆ ਵੀ ਜਿਹੜੇ ਜੀਨਸ ਆ ਮੋਟਾਪਾ ਪੈਦਾ ਕਰਨ ਵਾਲੇ, ਉਹ ਜ਼ਿਆਦਾ ਐਕਟੀਵੇਟ ਹੋਏ ਹੁੰਦੇ ਆ, ਜਿਹਦੇ ਕਰਕੇ ਸਾਡੇ ਸਰੀਰ ਦੇ ਸੈੱਲਾਂ ਦੇ ਵਿੱਚ ਜਿਹੜਾ ਫੈਟ ਆ ਉਹ ਜਮ੍ਹਾਂ ਹੁੰਦਾ ਰਹਿੰਦਾ ਏ ਫੈਟ ਸੈੱਲਾਂ 'ਚ। ਸੋ ਉਹ ਅਸੀਂ ਜਿੰਨੀ ਮਰਜ਼ੀ ਸੈਰ ਕਰ ਲਈਏ, ਜਿੰਨੇ ਮਰਜ਼ੀ ਭੋਜਨ ਤੇ ਧਿਆਨ ਦੇ ਲਈਏ, ਪਰ ਜਿਹੜੇ ਉਹ ਜੀਨਸ ਆ ਉਹ ਸਾਰਾ ਦਿਨ ਇਹੀ ਕੰਮ ਕਰਦੇ ਰਹਿੰਦੇ ਵੀ ਸਾਡੇ ਸਰੀਰ ਦੇ ਸੈੱਲਾਂ 'ਚ ਜਿਹੜਾ ਵਾਧੂ ਚਰਬੀ ਆ ਉਹਨੂੰ ਜਮ੍ਹਾਂ ਕਰੀ ਜਾਈਏ, ਉੱਥੇ ਹੀ ਚਰਬੀ ਇਕੱਠੀ ਕਰੀ ਜਾਂਦੇ, ਸਟੋਰ ਕਰਦੇ ਆ। ਸੋ ਹਾਰਵਰਡ ਯੂਨੀਵਰਸਿਟੀ ਨੇ ਦੱਸਿਆ ਵੀ ਜੇ ਅਸੀਂ ਰੋਜ਼ਾਨਾ 1 ਘੰਟਾ ਸੈਰ ਕਰਦੇ ਹਾਂ, ਇਹਦੇ ਨਾਲ ਜੀਨਸ ਉਹਨਾਂ ਦਾ ਅਸਰ ਘਟਦਾ। ਚਲੋ ਆਓ ਹੁਣ ਅਗਲੇ ਫਾਇਦੇ ਬਾਰੇ ਜਾਣਦੇ ਸੈਰ ਕਰਨ ਦੇ। ਦੋਸਤੋ, ਸੈਰ ਕਰਨ ਦਾ ਅਗਲਾ ਫਾਇਦਾ ਤੁਹਾਨੂੰ ਸੁਣ ਕੇ ਛੋਟੀ ਜਿਹੀ ਗੱਲ ਲੱਗੂਗੀ, ਪਰ ਇਹਦੇ ਪਿੱਛੇ ਬਹੁਤ ਵੱਡੀ ਗੱਲ ਹੈਗੀ ਆ। ਉਹ ਇਹ ਆ ਵੀ ਸੈਰ ਜੇ ਅਸੀਂ ਘੱਟੋ ਘੱਟ ਰੋਜ਼ 20 ਮਿੰਟ ਜਾਂ ਅੱਧਾ ਘੰਟਾ ਵੀ ਕਰਦੇ ਆ, ਤਾਂ ਜਿਹੜੇ ਸਾਡੇ ਓਵਰ ਈਟਿੰਗ ਕਹਿ ਲਓ ਜਾਂ ਕਹਿ ਲਓ ਵੀ ਜਿਹੜਾ ਮਿੱਠਾ ਖਾਣ ਦੀ, ਸਨੈਕਸ, ਤਲਿਆ ਭੋਜਨ ਖਾਣ ਦੀ ਜਿਹੜੀ ਲਾਲਸਾ ਏ, ਪੀਜੇ ਬਰਗਰ, ਉਹ ਘੱਟੋ ਘੱਟ 70% ਘਟਦੀ ਆ। ਇਹ ਵੀ ਨਵੀਂ ਖੋਜ ਹੋਈ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਜੇ ਅਸੀਂ ਰੋਜ਼ਾਨਾ ਘੱਟੋ ਘੱਟ 20 ਮਿੰਟ ਸੈਰ ਕਰਦੇ ਆ ਤਾਂ ਮਿੱਠਾ ਖਾਣ ਦੀ, ਫਾਸਟ ਫੂਡ ਜਿਹੜੇ ਖਾਣ ਦੀ ਘੱਟੋ ਘੱਟ ਜਿਹੜੀ 70% ਲਾਲਸਾ ਘਟਦੀ। ਦੋਸਤੋ, ਇਹੀ ਚੀਜ਼ਾਂ ਖਾਣ ਕਰਕੇ, ਮਿੱਠਾ ਖਾਣ ਕਰਕੇ, ਫਾਸਟ ਫੂਡ ਖਾਣ ਕਰਕੇ ਸਾਨੂੰ ਕ੍ਰੇਵਿੰਗ ਹੁੰਦੀ ਅੰਦਰੋਂ, ਕਹਿ ਲਓ ਵੀ ਭਲਕ ਪੈਂਦੀ, ਅਸੀਂ ਤਾਂ ਹੀ ਖਾਂਦੇ। ਇਹ ਖਾਣ ਕਰਕੇ ਸਾਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ, ਕੋਲੈਸਟਰੋਲ ਵਧਣ ਦੀ ਬਿਮਾਰੀ, ਇਹਦੇ ਨਾਲ ਨਾਲ ਹਾਰਟ ਦੀਆਂ ਬਿਮਾਰੀਆਂ, ਮੋਟਾਪਾ, ਇਹੀ ਕਾਰਨ ਹੁੰਦਾ ਏ। ਇਹ ਜਿਹੜਾ ਅਸੀਂ ਤਲਿਆ ਭੋਜਨ ਖਾਂਦੇ ਜਾਂ ਮਿੱਠਾ ਖਾਂਦੇ, ਮਿੱਠੇ ਨਾਲ ਟ੍ਰਾਈਗਲਿਸਰਾਈਡ ਬਹੁਤ ਵੱਧਦਾ। ਸੋ ਜੇ ਅਸੀਂ ਰੋਜ਼ਾਨਾ ਸੈਰ ਕਰਦੇ ਹਾਂ, ਸਾਨੂੰ ਇਹਨਾਂ ਚੀਜ਼ਾਂ ਖਾਣ ਦੀ ਅੰਦਰੋਂ ਲੋੜ ਹੀ ਨਹੀਂ ਮਹਿਸੂਸ ਹੁੰਦੀ। ਸੋ ਤੁਸੀਂ ਕਦੇ ਸੋਚਿਆ ਨਹੀਂ ਹੋਣਾ, ਜਦੋਂ ਸਾਡਾ ਦਿਲ ਕਰਦਾ ਉਦੋਂ ਹੀ ਅਸੀਂ ਇਹ ਚੀਜ਼ਾਂ ਖਾਂਦੇ ਹਾਂ। ਸੋ ਇਹ ਚੀਜ਼ਾਂ ਖਾਣ ਨਾਲ ਸਾਡੇ ਸਟ੍ਰੈਸ ਵੱਧਦਾ ਏ, ਦਿਮਾਗੀ ਬੋਝ ਵੱਧਦਾ ਏ, ਫਿਰ ਇਨਫਲਾਮੇਸ਼ਨ ਆਉਂਦੀ ਬਾਡੀ 'ਚ, ਸਵੈਲਿੰਗ ਆ ਜਾਂਦੀ ਆ, ਮੋਟਾਪਾ ਆ ਜਾਂਦਾ, ਕੋਲੈਸਟਰੋਲ ਵੱਧਦਾ, ਟ੍ਰਾਈਗਲਿਸਰਾਈਡ ਵੱਧਦਾ ਏ, ਫਿਰ ਸਾਨੂੰ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧਦਾ, ਸਾਡਾ ਬਲੱਡ ਪ੍ਰੈਸ਼ਰ ਵੱਧਦਾ। ਉਹ ਇਹੀ ਕਾਰਨ ਹੁੰਦਾ ਵੀ ਸਾਡੇ ਅੰਦਰ ਇੱਕ ਲਾਲਸਾ ਰਹਿੰਦੀ ਇਹਨਾਂ ਚੀਜ਼ਾਂ ਨੂੰ ਖਾਣ ਦੀ, ਸਮੋਸੇ ਖਾ ਲਏ, ਬਰਗਰ ਖਾ ਲਏ, ਮਿੱਠਾ ਖਾ ਲਿਆ। ਤੇ ਜੇ ਤੁਸੀਂ 15-20 ਮਿੰਟ ਵੀ ਰੋਜ਼ ਸੈਰ ਕਰੋਗੇ ਤਾਂ ਤੁਹਾਡੇ ਲਾਲਸਾ ਏ ਉਹ ਬਿਲਕੁਲ ਘੱਟ ਹੋ ਜਾਊਗੀ। ਜ਼ਿਲ੍ਹਾ ਨਵਾਂ ਸ਼ਹਿਰ ਮੀਂਹ ਆ ਰਿਹਾ ਹੈ ਜੀ, ਰਾਜਾ ਕੈਂਥ ਭਰਾ ਕਹਿ ਰਹੇ ਆ। ਹਾਂਜੀ, ਮੀਂਹ ਕਾਫੀ ਜਗ੍ਹਾ ਪੈ ਰਿਹਾ ਏ। ਸੋ ਇਹ ਜਿਹੜਾ ਮੌਸਮ ਜਦੋਂ ਬਦਲਦਾ ਉਦੋਂ ਵੀ ਸਾਨੂੰ ਜਿਹੜਾ ਸਰਦੀ ਜ਼ੁਕਾਮ ਹੋਣ ਦੇ ਚਾਂਸ ਵੱਧ ਜਾਂਦੇ ਆ।
ਤੇ ਦੋਸਤੋ, ਅਗਲਾ ਫਾਇਦਾ, ਅਸੀਂ ਆਹ ਵੀਡੀਓ ਨੂੰ ਰਿਕੁਐਸਟ ਆ ਵੀ ਸ਼ੇਅਰ ਜ਼ਰੂਰ ਕਰੀ ਜਾਇਓ ਵੱਧ ਤੋਂ ਵੱਧ, ਕਿਉਂਕਿ ਅੱਜ ਕੱਲ ਜਿਹੜੇ ਪੇਜ ਦੀ ਰੀਚ ਘਟ ਗਈ ਆ, ਅੱਗੇ ਬਹੁਤ ਘੱਟ ਵੀਡੀਓਜ਼ ਜਾ ਰਹੀ ਆ। ਸੋ ਵੀਡੀਓਜ਼ ਬਣਾਉਣ ਦਾ ਫਾਇਦਾ ਤਾਂ ਹੀ ਜੇ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਇਹ ਮੈਟਰ। ਸੋ ਸ਼ੇਅਰ ਜ਼ਰੂਰ ਕਰੀ ਜਾਇਆ ਕਰੋ। ਇਹ ਰੀਚ ਤੁਸੀਂ ਉੱਪਰ ਲੈ ਕੇ ਜਾਣੀ। ਜੇ ਲੋਕਾਂ ਦਾ ਭਲਾ ਕਰ ਰਹੇ ਆ ਤਾਂ ਜਿਹੜੇ ਵੀ ਭੈਣ ਭਰਾ ਭਲਾ ਕਰਨ ਤੇ ਲੱਗੇ, ਉਹਨਾਂ ਦੀ ਰੀਚ ਨਹੀਂ ਘਟਣੀ ਚਾਹੀਦੀ। ਸੋ ਇਹ ਰਿਕੁਐਸਟ ਆ ਵੀ ਸ਼ੇਅਰ ਕਰੀ ਜਾਇਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਿਹੜੀ ਜਾਣਕਾਰੀ ਪਹੁੰਚੇ। ਤੇ ਦੋਸਤੋ, ਅਗਲੀ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸਣ ਜਾ ਰਿਹਾ ਔਰਤਾਂ ਵਾਸਤੇ ਆ। ਔਰਤਾਂ ਦਾ ਜਿਹੜਾ ਬ੍ਰੈਸਟ ਕੈਂਸਰ ਹੋਣ ਦੀ ਸੰਭਾਵਨਾ ਹੈ 14 ਤੋਂ 15% ਘਟਦੀ ਆ, ਜਿਹੜੀਆਂ ਔਰਤਾਂ ਰੋਜ਼ਾਨਾ ਸੈਰ ਕਰਦੀਆਂ ਏ ਘੱਟੋ ਘੱਟ 1 ਘੰਟਾ। ਅਮਰੀਕਨ ਕੈਂਸਰ ਜਿਹੜੀ ਸੁਸਾਇਟੀ ਆ, ਉਹਨਾਂ ਨੇ ਖੋਜਾਂ ਦੇ ਆਧਾਰ ਤੇ ਇਹ ਜਿਹੜੀ ਗੱਲ ਦੱਸੀ ਆ। ਸੋ ਜਿਹੜੀਆਂ ਔਰਤਾਂ ਲਗਾਤਾਰ 1 ਘੰਟਾ ਸੈਰ ਕਰਦੀਆਂ, ਉਹਨਾਂ ਦੇ ਬ੍ਰੈਸਟ ਕੈਂਸਰ ਹੋਣ ਦੀ ਸੰਭਾਵਨਾ ਜਿਹੜੀ 14 ਤੋਂ 15% ਘੱਟ ਹੋ ਜਾਂਦੀ। ਤੇ ਦੋਸਤੋ, ਅਗਲਾ ਫਾਇਦਾ ਜਿਨ੍ਹਾਂ ਨੂੰ ਜੋੜਾਂ ਦੇ ਦਰਦ ਰਹਿੰਦੇ ਉਹਨਾਂ ਵਾਸਤੇ। ਅਕਸਰ ਹੀ ਅਸੀਂ ਜੋੜਾਂ ਦੇ ਦਰਦਾਂ 'ਚ ਆਰਾਮ ਕਰਦੇ ਆਂ, ਲੇਟ ਜਾਂਦੇ ਆਂ, ਕਿਉਂਕਿ ਸਾਡੇ ਤੋਂ ਤੁਰਿਆ ਨਹੀਂ ਜਾਂਦਾ। ਪਰ ਇਹਦੇ ਉਲਟ ਜੇ ਅਸੀਂ ਜੋੜਾਂ ਦੇ ਦਰਦਾਂ ਦੇ ਵਿੱਚ ਸੈਰ ਕਰੀਏ ਤਾਂ ਇਹਦੇ ਨਾਲ ਸਾਡੇ ਜਿਹੜੀ ਗਰੀਸ ਆ, ਲੁਬਰੀਕੇਸ਼ਨ, ਉਹ ਵੀ ਵੱਧਦੀ ਆ ਜੋੜਾਂ 'ਚ। ਸਾਡੇ ਜਿਹੜੀਆਂ ਮਾਸਪੇਸ਼ੀਆਂ ਏ ਜੋੜਾਂ ਦੀਆਂ, ਜਿਨ੍ਹਾਂ ਨੇ ਜੋੜ ਨੂੰ ਮਜ਼ਬੂਤੀ ਦੇਣੀ ਆ, ਮਸਲਸ ਆ, ਉਹ ਸਟਰੋਂਗ ਹੁੰਦੇ ਆ। ਜਿਹੜੇ ਜੁਆਇੰਟਸ ਦੇ ਆਲੇ ਦੁਆਲੇ ਲਿਗਾਮੈਂਟ ਹੁੰਦੇ, ਉਹ ਵੀ ਸਟਰੋਂਗ ਹੁੰਦੇ ਸੈਰ ਕਰਨ। ਸੋ ਜਿਨ੍ਹਾਂ ਨੂੰ ਜੋੜਾਂ ਦੇ ਦਰਦ ਆ, ਇਹਨਾਂ ਨਾਲ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਸੈਰ ਕਰਨ। ਉਹਨਾਂ ਨੂੰ ਲੇਟੇ ਰਹਿਣ ਦੀ ਬਜਾਏ ਸੈਰ ਜ਼ਰੂਰ ਕਰਨੀ ਚਾਹੀਦੀ, ਖਾਸ ਕਰ ਜਿਹੜੇ ਮਰੀਜ਼ਾਂ ਨੂੰ ਆਰਥਰਾਈਟਸ ਆ। ਸੋ ਇਹਦੇ ਨਾਲ ਤੁਹਾਡੇ ਜੁਆਇੰਟਸ ਆ ਉਹ ਤਾਕਤਵਰ ਬਣਨਗੇ। ਸੋ ਪਏ ਰਹਿਣ ਦੀ ਬਜਾਏ ਹਰ ਰੋਜ਼ ਆਦਤ ਪਾਓ, ਸੈਰ ਜ਼ਰੂਰ ਕਰੋ। ਤੇ ਇੱਕ ਹੋਰ ਮੈਂ ਤੁਹਾਨੂੰ ਜਿਹੜੀ ਬੜੀ ਖਾਸ ਗੱਲ ਦੱਸਣੀ ਆ, ਉਹ ਇਹ ਆ ਵੀ ਸ਼ੂਗਰ ਦੇ ਮਰੀਜ਼ਾਂ ਨੂੰ ਜ਼ਿਆਦਾ ਸੈਰ ਕਰਨ ਦਾ ਸ਼ਾਮ ਵੇਲੇ ਫਾਇਦਾ ਜ਼ਿਆਦਾ ਹੁੰਦਾ, ਕਿਉਂਕਿ ਈਵਨਿੰਗ ਟਾਈਮ, ਸ਼ਾਮ ਟਾਈਮ ਜਿਹੜਾ ਸਾਡਾ ਇਨਸੂਲਿਨ ਰੈਜ਼ਿਸਟੈਂਸ ਉਹ ਵੱਧਦੀ ਆ। ਸੋ ਜਦੋਂ ਅਸੀਂ ਸ਼ਾਮ ਨੂੰ ਸੈਰ ਕਰਦੇ ਆ, ਇਹਦਾ ਸਰੀਰ ਨੂੰ ਜ਼ਿਆਦਾ ਫਾਇਦਾ ਹੁੰਦਾ ਏ। ਸੋ ਇਨਸੂਲਿਨ ਰੈਜ਼ਿਸਟੈਂਸ ਵਧਣ ਦਾ ਭਾਵ ਸਾਡੇ ਜਿਹੜੀ ਸ਼ੂਗਰ ਆ, ਉਹ ਬਲਣ ਦੀ ਜਿਹੜੀ ਸ਼ਮਤਾ ਸਰੀਰ ਦੀ, ਉਹ ਘੱਟ ਹੋ ਜਾਂਦੀ ਸ਼ਾਮ ਨੂੰ। ਸੋ ਜੇ ਤੁਸੀਂ ਸ਼ਾਮ ਨੂੰ ਸੈਰ ਕਰੋਗੇ ਤਾਂ ਤੁਹਾਨੂੰ ਜ਼ਿਆਦਾ ਫਾਇਦਾ ਹੋਊਗਾ, ਖਾਸ ਕਰ ਸ਼ੂਗਰ ਦੇ ਮਰੀਜ਼ਾਂ ਨੂੰ। ਵੈਸੇ ਆਪਾਂ ਸੈਰ ਸਵੇਰ ਵੇਲੇ ਵੀ ਕਰ ਸਕਦੇ ਹਾਂ, ਸ਼ਾਮ ਵੇਲੇ ਵੀ, ਪਰ ਸ਼ੂਗਰ ਦੇ ਮਰੀਜ਼ਾਂ ਲਈ ਸ਼ਾਮ ਦੀ ਸੈਰ ਜ਼ਿਆਦਾ ਵਧੀਆ ਹੈ। ਤੇ ਇਹਦੇ ਨਾਲ ਨਾਲ ਦੋਸਤੋ, ਸਾਡੀ ਇਮਿਊਨਿਟੀ, ਬਿਮਾਰੀਆਂ ਲੜਨ ਦੀ ਜਿਹੜੀ ਤਾਕਤ ਆ, ਉਹ ਵੀ ਵੱਧਦੀ ਆ ਜੇ ਅਸੀਂ ਰੋਜ਼ਾਨਾ ਸੈਰ ਕਰਦੇ ਹਾਂ। ਸੋ 1000 ਲੋਕਾਂ ਤੇ ਸਟੱਡੀ ਹੋਈ ਆ, ਜਿਹਦੇ ਵਿੱਚ ਉਹਨਾਂ ਨੇ ਵੇਖਿਆ ਗਿਆ ਵੀ ਜਿਹੜੇ ਲੋਕਾਂ ਨੇ ਰੋਜ਼ਾਨਾ ਨੇਮ ਦੇ ਨਾਲ ਸੈਰ ਕੀਤੀ ਆ, ਉਹਨਾਂ ਨੂੰ ਪਹਿਲੀ ਤਾਂ ਗੱਲ ਕੋਈ ਸਰਦੀ ਜ਼ੁਕਾਮ ਇਨਫੈਕਸ਼ਨ ਹੋਇਆ ਹੀ ਨਹੀਂ, ਤੇ ਜਿਨ੍ਹਾਂ ਨੂੰ ਹੋਇਆ ਉਹਨਾਂ ਦੇ ਬੜੇ ਘੱਟ ਲੱਛਣ ਆਏ ਆ। ਸੋ ਨੇਮ ਦੇ ਨਾਲ ਸੈਰ ਜ਼ਰੂਰ ਕਰਿਆ ਕਰੋ। ਇਹਦੇ ਨਾਲ ਕਹਿ ਲਓ ਵੀ ਸਾਡੀ ਇਮਿਊਨਿਟੀ ਵਧੂਗੀ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹ ਵੀ ਵਧੂਗੀ। ਸਾਈਕਲ ਚਲਾਉਣ ਦਾ ਵੀ ਜ਼ਰੂਰ ਦੱਸਿਓ ਡਾਕਟਰ ਸਾਹਿਬ। ਹਾਂਜੀ, ਸਾਈਕਲ ਵੀ ਬਹੁਤ ਵਧੀਆ, ਇਹਦੇ ਨਾਲ ਵੀ ਸਾਡੇ ਜੋੜਾਂ ਦੀ ਗਰੀਸ ਵੱਧਦੀ ਆ, ਜੋੜਾਂ ਦੀ ਜਿਹੜੀ ਕਹਿ ਲਓ ਸ਼ਮਤਾ ਏ, ਮਜ਼ਬੂਤੀ ਆਉਂਦੀ ਜੋੜਾਂ 'ਚ, ਜੁਆਇੰਟਸ ਮਜ਼ਬੂਤ ਹੁੰਦੇ ਆ। ਸੋ ਜਿਹੜੇ ਲੋਕ ਸਾਈਕਲ ਚਲਾ ਸਕਦੇ ਆ, ਕਈਆਂ ਨੂੰ ਚਲਾਉਣਾ ਵੀ ਨਹੀਂ ਆਉਂਦਾ ਹੁੰਦਾ, ਸੋ ਜ਼ਰੂਰ ਸਾਈਕਲ ਚਲਾਉਣ। ਸੈਰ ਕਰਨ ਦਾ ਵੀ, ਤੇਜ਼ ਤੁਰਨ ਦਾ, ਦੌੜਨ ਦਾ ਵੀ ਓਨਾ ਹੀ ਫਾਇਦਾ ਜਿੰਨਾ ਸਾਈਕਲ ਚਲਾਉਣ ਦਾ ਫਾਇਦਾ। ਸੋ ਇਹ ਜੁਆਇੰਟਸ ਵਾਸਤੇ ਬਹੁਤ ਵਧੀਆ ਏ। ਪੁਰਾਣੇ ਬਜ਼ੁਰਗ, ਮੇਰੇ ਫਾਦਰ ਬੈਂਕ ਮੈਨੇਜਰ ਰਿਟਾਇਰ ਆ, ਪਰ ਉਹ ਅੱਜ ਵੀ ਜੇ ਉਹ ਮਾਰਕੀਟ ਜਾਂਦੇ ਗਾ ਸਾਈਕਲ ਲੈ ਜਾਂਦੇ ਆ। ਸੋ ਪਹਿਲਾਂ ਲੋਕ ਮਿੱਟੀ ਨਾਲ ਜ਼ਿਆਦਾ ਜੁੜੇ ਸੀ, ਅੱਜ ਕੱਲ੍ਹ ਜਿਹਦੇ ਕੋਲ ਥੋੜ੍ਹਾ ਜਿਹਾ ਪੈਸਾ ਆ ਜੇ ਉਹਦੇ ਅੰਦਰ ਥੋੜ੍ਹਾ ਹੰਕਾਰ ਆ ਜਾਂਦਾ। ਸੋ ਪਹਿਲਾਂ ਇਹ ਚੀਜ਼ਾਂ ਨਹੀਂ ਸੀਗੀਆਂ। ਸੋ ਮਿੱਟੀ ਨਾਲ ਜੁੜਨਾ ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਲੋਕ ਸੋਚਦੇ ਜੇ ਅਸੀਂ ਇੱਕ ਸਿੰਪਲ ਜਿਹੇ ਸਾਈਕਲ 'ਤੇ ਨਿਕਲਾਂਗੇ ਤਾਂ ਵੇਖਣ ਵਾਲਾ ਕਹੂਗਾ ਵੀ ਆਓ ਡਾਕਟਰ ਸਾਹਿਬ ਸਾਈਕਲ 'ਤੇ ਜਾ ਰਹੇ ਆ, ਇੱਜ਼ਤ ਘਟਦੀ ਆ। ਸੋ ਇਹ ਗੱਲਾਂ ਸਾਨੂੰ ਨਹੀਂ ਸੋਚਣੀਆਂ ਚਾਹੀਦੀਆਂ, ਆਪਦੀ ਸਿਹਤ ਵੱਲ ਪਹਿਲਾਂ ਧਿਆਨ ਦੇਣਾ ਚਾਹੀਦਾ। ਸੋ ਸਾਈਕਲ ਬਹੁਤ ਵਧੀਆ ਚੀਜ਼ ਆ। ਸੋ ਵੀਰ, ਜੋੜਾਂ ਦੇ ਦਰਦ ਬਹੁਤ ਹਨ, ਗੁਰਵਿੰਦਰ ਸਿੰਘ। ਜੋੜਾਂ ਦੇ ਦਰਦ ਬਸ ਇਹੀ ਆ, ਸੈਰ ਕਰੋ। ਬਾਕੀ ਤੁਸੀਂ ਮੇਰੇ ਕੋਲ ਹਸਪੀਟਲ ਆ ਕੇ ਵੀ ਸਲਾਹ ਲੈ ਸਕਦੇ ਆ। ਬਾਕੀ ਵਿਟਾਮਿਨ, ਆਪਦੇ ਵਿਟਾਮਿਨ ਈ ਦੇ ਕੈਪਸੂਲ ਖਾਣੇ ਉਹ ਸ਼ੁਰੂ ਕਰ ਦਿਓ, ਠੀਕ ਆ ਜੀ। ਤੇ ਇਹਦੇ ਨਾਲ ਨਾਲ ਵਿਟਾਮਿਨ B12 ਵੀ ਬੜਾ ਜ਼ਰੂਰੀ ਆ, ਮਿਥਾਈਲ ਕੋਬਾਲਾਮਿਨ ਕਰਕੇ ਜਿਹੜਾ ਆਉਂਦਾ ਹੈ ਮਲਟੀ ਵਿਟਾਮਿਨ। ਸੋ ਜੇ ਤੁਸੀਂ ਇਹ ਵਿਟਾਮਿਨ ਆਪਦੇ ਭੋਜਨ ਨਾਲ ਹੀ ਪੂਰੇ ਕਰ ਸਕਦੇ ਆ ਤਾਂ ਬਹੁਤ ਵਧੀਆ ਹੈ। ਬਾਕੀ ਤੁਸੀਂ ਇਹਦੇ ਸਪਲੀਮੈਂਟ ਵੀ ਲੈ ਸਕਦੇ ਆ। ਸੋ ਜੋੜਾਂ ਦੇ ਦਰਦ ਖਾਸ ਕਰਕੇ ਕੈਲਸ਼ੀਅਮ ਦੀ ਕਮੀ ਹੋ ਜਾਂਦੀ ਵੱਧਦੀ ਉਮਰ 'ਚ, ਸੋ ਕੈਲਸ਼ੀਅਮ ਆਪਦਾ ਜ਼ਰੂਰ ਲਈ ਜਾਓ, ਖਾਸ ਕਰ ਔਰਤਾਂ 'ਚ ਜਿਹੜਾ ਕੈਲਸ਼ੀਅਮ ਦੀ ਘਾਟ ਹੁੰਦੀ ਆ। ਸੋ ਇਹਦੇ ਨਾਲ ਨਾਲ ਵਿਟਾਮਿਨ D3 ਵੀ ਲੈਣਾ ਬਹੁਤ ਜ਼ਰੂਰੀ ਆ ਜੋੜਾਂ ਵਾਸਤੇ। ਸੋ ਸਾਥੀਓ, ਇਹ ਜਿਹੜੀ ਜਾਣਕਾਰੀ ਦਿੱਤੀ ਸੈਰ ਕਰਨ ਦੇ ਤੁਹਾਨੂੰ ਫਾਇਦੇ ਦੱਸੇ ਆ, ਇਹਨਾਂ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਭਰਾਵਾਂ ਤੱਕ ਇਹ ਜਿਹੜੀ ਜਾਣਕਾਰੀ ਪਹੁੰਚੇ। ਨੀ ਜੁਆਇੰਟਸ, ਜੋੜਾਂ ਵਾਸਤੇ ਦੋਸਤੋ, ਜੋੜਾਂ ਵਾਸਤੇ ਇੱਕ ਮੈਂ ਵੀਡੀਓ ਪਾਈ ਸੀ, ਉਹ 'ਚ ਮੈਂ ਖਾਸ ਜਿਹੜੇ ਕੁਝ ਤੇਲ ਬਣਾਉਣ ਦੀਆਂ ਵਿਧੀਆਂ ਵੀ ਦੱਸੀਆਂ ਸੀਗੀਆਂ। ਅਰੰਡੀ ਦਾ ਤੇਲ ਬੜਾ ਵਧੀਆ ਹੁੰਦਾ ਏ, ਸੋ ਉਹ ਜ਼ਰੂਰ ਵੇਖ ਲਿਓ। ਉਹ ਕੈਸਟਰ ਆਇਲ ਇੱਕ ਆਉਂਦਾ ਏ, ਉਹ ਵੀ ਅਸੀਂ ਗਰਮ ਕਰਕੇ ਉਹਦੀ ਮਸਾਜ ਕਰ ਸਕਦੇ ਜੋੜਾਂ ਤੇ, ਉਹਦੇ ਨਾਲ ਵੀ ਬੜਾ ਫਰਕ ਪੈਂਦਾ ਏ। ਸੋ ਵੀਡੀਓ 'ਚ ਹੋਰ ਵੀ ਕਾਫੀ ਚੀਜ਼ਾਂ ਦੱਸੀਆਂ ਹੋਈਆਂ ਏ ਜਿਹਦੇ ਨਾਲ ਤੁਹਾਡੇ ਜੋੜਾਂ ਵਿਚਲਾ ਜਿਹੜਾ ਦਰਦ ਉਹ ਤੋਂ ਕਾਫੀ ਤੁਹਾਨੂੰ ਰਾਹਤ ਮਿਲੂਗੀ। ਸੋ ਇਹ ਜਾਣਕਾਰੀ ਨੂੰ ਸ਼ੇਅਰ ਕਰਿਓ। ਅੱਜ ਦਾ ਇੰਨਾ ਹੀ ਤੁਹਾਡਾ ਸਮਾਂ ਲੈਣਾ ਸੀਗਾ। ਸੋ ਧੰਨਵਾਦ, ਤੁਸੀਂ ਜੁੜੇ ਰਹਿੰਦੇ ਇੰਨਾ ਟਾਈਮ। ਸੋ ਇੱਕ ਜੁੜ ਕੇ ਕਿਸੇ ਦੀ ਗੱਲ ਸੁਣਨੀ ਵੀ ਬਹੁਤ ਵੱਡੀ ਗੱਲ ਆ। ਅੱਜ ਕੱਲ੍ਹ ਸਮਾਂ ਕਿਸੇ ਕੋਲ ਨਹੀਂਗਾ।
ਅਸੀਂ ਜੇ ਫੇਸਬੁੱਕ ਤੇ ਵੀ ਚਲਾਉਂਦੇ ਤਾਂ ਅਸੀਂ ਐ ਵੀਡੀਓਜ਼ ਅੱਗੇ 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 ਕਰਦੇ ਰਹਿੰਦੇ ਆ। ਸੋ ਜੇ ਕਿਸੇ ਦੀ ਅਸੀਂ ਵੀਡੀਓ ਵੇਖਦੇ ਆ, ਉਹ ਵੀ ਇੱਕ ਕਹਿ ਲਓ ਵੀ ਤੁਸੀਂ ਸਾਰੇ ਭੈਣ ਭਰਾ ਪਿਆਰ ਦਿੰਦੇ ਹੋ, ਸਤਿਕਾਰ ਕਰਦੇ ਆ, ਤਾਂ ਹੀ ਤੁਸੀਂ ਸਮਾਂ ਦਿੰਦੇ ਹੋ। ਸੋ ਜਿਹੜਾ ਮੈਂ ਤੁਹਾਡੇ ਲਈ ਸਮਾਂ ਕੱਢਿਆ ਏ, ਇਹਨੂੰ ਅੱਗੇ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਸ਼ੇਅਰ ਕਰਿਓ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਿਹੜੀ ਜਾਣਕਾਰੀ ਆ, ਇਹ ਜਿਹੜਾ ਮੇਰਾ ਮੈਸੇਜ ਪਹੁੰਚੇ। ਧੰਨਵਾਦ।